ਖੇਡਾਂ ਵਤਨ ਪੰਜਾਬ ਦੇ ਜਿਹੜੇ ਸੀਜ਼ਨ 2 ਆ, ਜਿਹੜਾ ਸੀਜ਼ਨ 3 ਆ, ਸ਼ੁਰੂ ਹੋਣ ਜਾ ਰਹੀਆਂ ਨੇ। ਭਗਵੰਤ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਜਦੋਂ 2022 ਦੇ ਸ਼ੁਰੂ ਕੀਤੀਆਂ ਗਈਆਂ ਤੇ ਹੁਣ ਸੀਜ਼ਨ 3 ਆ ਜਿਹੜਾ ਇਹਦਾ ਸ਼ੁਰੂ ਹੋ ਰਿਹਾ ਤੇ ਇਹਨਾਂ ਦਾ ਆਗਾਜ਼ ਆਪਣੇ ਸੰਗਰੂਰ ਤੋਂ 29 ਤਰੀਕ ਨੂੰ ਹੋਣ ਜਾ ਰਿਹਾ ਤੇ 1 ਸਤੰਬਰ ਤੋਂ ਲੈ ਕੇ 10 ਅਕਤੂਬਰ ਤੱਕ ਜਿਹੜੀਆਂ ਖੇਡਾਂ ਚੱਲਣੀਆਂ ਨੇ ਤੇ ਇਹਦੇ ਨਾਲ ਜਿਹੜਾ ਸਾਡੇ ਲੱਖਾਂ ਹੀ ਖਿਡਾਰੀ ਜਿਹੜੇ ਪੈਦਾ ਹੋ ਰਹੇ ਨੇ, ਨੌਜਵਾਨਾਂ ਦੇ ਵਿੱਚ ਜਿਹੜੀ ਖੇਡਾਂ ਦੁਬਾਰਾ ਮੁੜ ਖੇਡਾਂ ਲਈ ਜਿਹੜੀ ਰੁਚੀ ਜਾਗੀ ਆ, ਕਿਉਂਕਿ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਲੈ ਕੇ ਜਾ ਰਹੀ ਆ, ਪੰਜਾਬ ਸਰਕਾਰ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੀ ਆ। ਪੰਜਾਬ ਸਰਕਾਰ ਚਾਹੁੰਦੀ ਆ ਕਿ ਪੰਜਾਬ ਮੁੜ ਤੋਂ ਖੇਡਾਂ ਦੇ ਵਿੱਚ ਦੇਸ਼ ਦਾ ਪਹਿਲਾ ਸੂਬਾ ਜਿਹੜਾ ਉਹ ਖੇਡਾਂ ਦਾ ਬਣੇ, ਜਿਵੇਂ ਪਹਿਲਾਂ ਪੰਜਾਬ ਖੇਡਾਂ ਦੇ ਵਿੱਚ ਮੋਹਰੀ ਸੀ। ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਆ ਤੇ ਉਹਨਾਂ ਦੀ ਜਿਹੜੀ ਸੋਚ ਆ ਪੂਰੀ ਹੁੰਦੀ ਜਾ ਰਹੀ ਆ, ਕਿਉਂਕਿ ਉਹਨਾਂ ਦਾ ਸੁਪਨਾ ਕਿ ਮੁੜ ਤੋਂ ਪੰਜਾਬ ਰੰਗਲਾ ਪੰਜਾਬ ਆ, ਪੰਜਾਬ ਸਾਡਾ ਹੱਸਦਾ ਖੇਡਦਾ ਪੰਜਾਬ ਰਹੇ। ਤੇ ਅੱਜ ਲੱਖਾਂ ਹੀ ਜਿਹੜੇ ਨੌਜਵਾਨ ਨੇ ਉਹ ਖੇਡਾਂ ਵੱਲ ਮੁੜ ਇਹਨਾਂ ਖੇਡਾਂ ਰਾਹੀਂ, ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਉਤਸ਼ਾਹਿਤ ਹੋਏ ਨੇ।
ਨਾਭੇ ਦੀ ਜੇਕਰ ਗੱਲ ਕਰੀਏ, ਰਿਆਸਤੀ ਸ਼ਹਿਰ ਹੈ, ਪਰੰਤੂ ਗਰਾਊਂਡ ਹੈ ਜਿਹੜਾ, ਗਰਾਊਂਡ ਦੇ ਲਈ ਜਾਂ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਤੁਸੀਂ ਕੀ ਉਪਰਾਲੇ ਕਰ ਰਹੇ ਹੋ?
ਦੇਖੋ ਜੀ, ਜਿਹੜੀਆਂ ਖੇਡਾਂ ਨੇ ਇਹਨਾਂ ਨੌਜਵਾਨਾਂ ਜੋੜਨ ਲਈ ਵੀ ਅਸੀਂ ਖੇਡ ਗਰਾਊਂਡ ਨੂੰ ਵਧੀਆ ਬਣਾ ਰਹੇ ਹਾਂ। ਪਹਿਲਾਂ 20 ਲੱਖ ਦੀ ਗ੍ਰਾਂਟ ਤੇ, ਤੇ ਹੋਰ ਵੀ ਜਿਹੜੀ ਗ੍ਰਾਂਟ ਆ ਕਾਲਜ ਨੂੰ ਮਨਜ਼ੂਰ ਹੋ ਚੁੱਕੀ ਹੈ। ਜਲਦੀ ਜਿਹੜਾ ਕਾਲਜ ਆਪਣਾ ਸਟੇਡੀਅਮ ਦਾ ਕੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਆ ਜਾਓ ਜੀ।